ਸ੍ਰੀ ਰਾਗ ਮਹੱਲਾ ਪਹਿਲਾ ਸਤਿਗੁਰੂ ਪੂਰਾ ਜੇ ਮਿਲੈ ਪਾਈਐ ਰਤਨ ਵਿਚਾਰ ਮਨ ਦੀ ਜੈ ਗੁਰਿਆਪਨੀ ਪਾਈਐ ਸਰਬ ਪਿਆਰ ਮੁਕਤ ਪਦਾਰਥ ਪਾਈਐ ਅਬਗਣ ਮੇਟਨ ਹਾਰ ਭਾਈ ਰੇ ਗੁਰ ਬਿਨ ਗਿਆਨ ਨਾ ਹੋਏ ਪੁੱਛੋ ਬ੍ਰਹਮੇ ਨਾਰਦੈ ਵੇਦ ਬਿਆਸੈ ਕੋਈ ਰਹਾਉ ਗਿਆਨ ਧਿਆਨ ਤੁੰ ਜਾਣੀਐ ਇਕਤ ਕਹਾਵੇ ਸੋਈ ਸਫਲਿਓ ਬਿਰਖ ਹਰੀਆਵਲਾ ਸ਼ਾਮ ਕਣੇਰੀ ਹੋਈ ਲਾਲ ਜਵੇ ਹਰਮਾਨਕੀ ਗੁਰ ਪੰਧਾਰੈ ਸੋਈ ਗੁਰ ਪੰਧਾਰੈ ਪਾਈਐ ਨਿਰਮਲ ਨਾਮ ਪਿਆਰ ਸਾਚੋ ਵਖਰ ਸੰਤੀਐ ਪੂਰ ਕਰਮ ਅਪਾਰ ਸੁਖ ਦਾਤਾ ਦੁਖ ਮੇਟਣ ਸਤਗੁਰ ਅਸੁਰ ਸੰਗਾਰ ਭਵਜਲ ਬਿਕਮੜ ਰਾਵਣ ਨਾ ਕੰਦੀ ਨਾ ਪਾਰ ਨਾ ਬੇੜੀ ਨਾ ਤੁਲਹੜਾ ਨਾ ਤਿਸ ਵान्य ਮਲਾਰ ਸਤਗੁਰ ਭੈ ਕਾਬੂ ਹਿੱਥਾ ਨਦਰੀ ਪਾਰਿ ਉਤਾਰ ਇਕ ਤਿਲ ਪਿਆਰਾ ਵਿਸਰੈ ਦੁਖ ਲਾਗੈ ਸੁਖ ਜਾਏ ਜਿਹਵਾ ਜਲੋ ਜਲਾਵਣੀ ਨਾਮ ਨਾ ਜਪੈ ਰਸਾਇ ਘਟ ਬਿਨ ਸਹਿ ਦੁਖ ਅਗਲੋ ਜਮ ਪਕੜੈ ਪਛਤਾਇ ਮੇਰੀ ਮੇਰੀ ਕਰ ਗਏ ਤਨ ਤਨ ਕਲਾ ਤਨ ਸਾਥ ਬਿਨ ਨਾ ਵੈ ਧਨ ਬਾਦ ਹੈ ਭੂ ਲੋ ਮਾਰ ਗਿਆਥ ਸਚੁ ਸਾਹਿਬ ਸੇਵੀਐ ਗੁਰਮਖ ਅਕਤੂ ਕਾਥ ਆਵੈ ਜਾਏ ਪਵਾਈਐ ਪਾਇਆ ਕਿਰਤਿ ਕਮਾਈ ਪੂਰਵ ਲਿਖਿਆ ਕਿਉ ਮੀਟੀਐ ਲਿਖਿਆ ਲੇਖਰ ਜਾਇ ਬਿਨ ਹਰ ਨਾਮ ਨਾ ਛੁਟੀਐ ਗੁਰਮਤਿ ਮਿਲੇ ਮਲਾਇ ਤਿਸ ਬਿਨ ਮੇਰਾ ਕੋ ਨਹੀਂ ਜਿਸ ਕਾ ਜੀਉ ਪਰਾਨ ਹਉ ਮੈਂ ਮਮਤਾ ਜਲ ਬਲੋ ਲੋਭ ਜਲੋ ਅਭਮਾਨ ਨਾਨਕ ਸ਼ਬਦ ਵਿਚਾਰੀਐ ਪਾਇਐ ਗੁਣੀ ਨਿਧਾਨ ਸਿਰੀ ਰਾਗ ਮਹੱਲਾ ਪਹਿਲਾ ਹਰੇ ਮਨ ਐਸੀ ਹਰਿ ਸਿਉ ਪ੍ਰੀਤ ਕਰ ਜੈਸੀ ਜਲ ਕਮਲੇ ਲਹਿਰੀ ਨਾਲ ਪਛਾੜੀ ਐ ਭੀ ਵਿਗਸੈ ਅਸਨੇਹ ਜਨਮ ਹੈ ਜੀ અપਾਇਕੈ ਬਿਨ ਜਲ ਮਰਨ ਤਨੇ ਮਨ ਰੇ ਕਿਉ ਛੂਟਹਿ ਬਿਨ ਪਿਆਰ ਗੁਰਮਖੇ ਅੰਤਰ ਰਵ ਰਹਿਆ ਬਖਸ਼ੇ ਭਗਤ ਪੰਡਾਰ ਰਹਾ રે ਮਨ ਐਸੀ ਹਰਿ ਸਿਉ ਪ੍ਰੀਤ ਕਰ ਜੈਸੀ ਮਛਲੀ ਨੀਰ ਜਿਉਂ ਅਦਿਕੋ ਤਿਉ ਸੁਖ ਘਣੋ ਮਨ ਤਨ சாਤ ਸਰੀਰਾ ਬਿਨ ਜਲ ਘੜੀ ਨਾ ਜੀਵੈ ਪ੍ਰਭ ਜਾਣ ਅਬ ਪੀਰ ਰੇ ਮਨ ਐਸੀ ਹਰਿ ਸਿਉ ਪ੍ਰੀਤ ਕਰ ਜੈਸੀ ਚਾਤਰਿਕ ਮੇਹ ਸਰ ਪਰ ਥਲ ਹਰੀਆਵਲੀ ਇੱਕ ਬੂੰਦ ਨਾ ਪਵੀ ਕੇ ਕਰਮ ਮਿਲੈ ਸੂ ਪਾਈਐ ਕਿਰਤ ਪਿਆ ਸਿਰ ਦੀ ਰੇ ਮਨ ਐਸੀ ਹਰਿ ਸਿਉ ਪ੍ਰੀਤ ਕਰ ਜੈਸੀ ਜਲ ਦੁੱਧ ਹੋਏ ਆਵਟਨ ਆਪੇ ਖਵੈ ਦੁੱਧ ਕੋ ਖਾਪਣਾ ਦੇ ਆਪੇ ਮੇਲ ਵਸੁੰਨਿਆ ਸੱਚ ਵੜਿ ਆਈ ਦੇ ਰੀ ਮਨਿਆਸੀ ਹਰ ਸਿਓ ਪ੍ਰੀਤ ਕਰ ਜੈਸੀ ਚਕਵੀ ਸੂਰ ਖਿਨ ਪਲ ਨੀਂਦ ਨਾਸ ਹੋਵਈ ਜਾਣੈ ਦੂਰ ਹਜੂਰਾ ਮਨ ਮੁਖ ਸੋਜੀ ਨਾ ਪਵੇ ਗੁਰਮਖ ਸਦਾ ਹਜੂਰਾ ਮਨ ਮੁਖ ਗਣਤ ਗਣਾਵਣੀ ਕਰਤਾ ਕਰੇ ਸੋ ਹੋਏ ਤਾਂ ਕੀ ਕੀਮਤ ਨਾ ਪਵੇ ਜੇ ਲੋਚੈ ਸਭ ਕੋਈ ਗੁਰਮਤ ਹੋਏ ਤਾਂ ਪਾਈਐ ਸੱਚ ਮਿਲੈ ਸੁਖ ਹੋਏ ਸੱਚਾ ਨੇਹੋ ਨਾ ਟੁੱਟਈ ਜੇ ਸਤਗੁਰ ਭੇਟੈ ਸੋਈ ਗਿਆਨ ਪਦਾਰਥ ਪਾਈਐ ਤਰੇ ਭਵਨ ਸੋਜੀ ਹੋਏ ਨਿਰਮਲ ਨਾਮ ਨਾ ਵਿਸਰੈ ਜੇ ਗੁਣ ਕਾਗਾ ਕਹ ਹੋਏ ਥੇਲ ਗਏ ਸੇ ਪੰਖੁਣ ਜੋ ਚੁਗਦੇ ਸਰ ਤਲ ਕੜੀ ਕੇ ਮੋਹਤ ਕੇ ਚੱਲਣਾ ਖੇਲਣ ਅੱਜ ਕੇ ਕੱਲ ਜਿਸ ਤੂੰ ਮੇਲ ਹੈ ਸੋ ਮਿਲੇ ਜਾਏ ਸੱਚਾ ਪਿੜਮਲ ਬਿਨ ਗੁਰ ਪ੍ਰੀਤਿ ਨਾ ਉਪਜੈ ਹਉਮੈ ਮੈਲ ਨਾ ਜਾਏ ਸੋਹੰ ਆਪ ਪਛਾਣੀਐ ਸ਼ਬਦ ਭੇਦ ਪਤੀਆਏ ਗੁਰਮਖਿ ਆਪ ਪਛਾਣੀਐ ਅਵਰ ਕੇ ਕਰੇ ਕਰਾਏ ਮਿਲਿਆ ਕਾ ਕਿਆ ਮੀਲੀਐ ਸ਼ਬਦ ਮਿਲੇ ਪਤੀ ਆਏ ਮਨ ਮੁਖ ਸੋਜੀ ਨਾ ਪਵੈ ਵਿਛੜ ਚੋਟਾਂ ਖਾਏ ਨਾਨਕ ਦਰ ਕਰ ਇਕ ਹੈ ਅਵਰ ਨਾ ਦੂਜੀ ਜਾਏ ਸ੍ਰੀ ਰਾਗ ਮਹੱਲਾ ਪਹਿਲਾ ਮਨ ਮੁਖ ਭੁੱਲੇ ਭਲਾਈਐ ਭੁਲੀ ਠੌਰ ਨਾ ਕਾਇ ਗੁਰ ਬਿਨ ਕੋ ਨਾ ਦਿਖਾਵੇਈ ਅੰਦੀ ਆਵੇ ਜਾਈ ਗਿਆਨ ਪਦਾਰਥ ਖੋਇਆ ਠੱਗਿਆ ਮੁਠਾ ਜਾਈ ਬਾਬਾ ਮਾਇਆ ਪਰਮ ਭੁਲਾਈ ਪਰਮ ਭੁੱਲੀ ਦੁਹਾਗਣੀ ਨਾ ਪਿਰ ਅੰਕ ਸਮਾਏ ਰਹਾਉ ਭੁੱਲੀ ਫਿਰੈ ਦਸੰਤਰੀ ਭੁੱਲੀ ਗ੍ਰਹ ਤਜ ਜਾਏ ਭੁੱਲੀ ਢੂਂਗਰ ਥਲ ਚੜੈ ਪਰ ਮੈਂ ਮਨ ਢੋਲਾਈ ਤੁਰਹੁ ਬਿਛੁਨੀ ਕਿਉ ਮਿਲੈ ਗਰਭ ਮੁਠੀ ਬਿਲ ਲਾਈ ਵਿਛੜਿਆ ਗੁਰ ਮੇਲ ਸੀ ਹਰ ਰਸ ਨਾਮ ਪਿਆਰ ਸਾਚ ਸਹਜ ਸੋਬਾ ਘਣੀ ਹਰ ਗੁਣ ਨਾਮ ਅਧਾਰ ਜਿਉਂ ਪਾਵੈ ਤਿਉਂ ਰਖ ਤੂੰ ਮੈਂ ਤੁਜ ਬਿਨ ਕਮਨੁ ਪਥਾਰ ਅਕਰਪੜ ਪੜ ਭੁੱਲੀ ਐ ਠੇਖੀ ਬਹੁਤ ਅਭਮਾਨ ਤੀਰਤ ਨਾਤਾ ਕਿਆ ਕਰੀ ਮਨ ਮਹਿ ਮਹਿਲ ਗਮਾਨ ਗੁਰ ਬਿਨ ਕਿਨ ਸਮਝਾਈਐ ਮਨ ਰਾਜਾ ਸੁਲਤਾਨ ਪ੍ਰੇਮ ਪਦਾਰਥ ਪਾਈਐ ਗੁਰਮੁਖ ਤਤ ਵਿਚਾਰ ਸਾ ਤਨ ਆਪ ਗਵਾਇਆ ਗੁਰ ਕੈ ਸ਼ਬਦ ਸ਼ਿੰਗਾਰ ਘਰ ਹੀ ਸੋ ਫਿਰ ਪਾਇਆ ਗੁਰ ਕਹਿ ਤੇ ਅਪਾਰ ਗੁਰ ਕੀ ਸੇਵਾ ਚਾ ਕਰੀ ਮਨ ਨਿਰਮਲ ਸੁਖ ਹੋਈ ਗੁਰ ਕਾ ਸ਼ਬਦ ਮਨ ਵਸਿਆ ਹਉ ਮੈਂ ਵਿੱਚੋਂ ਖੋਈ ਨਾਮੁ ਪਦਾਰਥ ਪਾਇਆ ਲਾਭ ਸਦਾ ਮਨ ਹੋਈ ਕਰਮ ਮਿਲੈ ਤਾਂ ਪਾਈਐ ਆਪ ਨਾ ਲਿਆ ਜਾਇ ਗੁਰ ਕੀ ਚਰਨੀ ਲਗ ਰਹੁ ਵਿੱਚੋਂ ਆਪ ਗਵਾਈ ਸੱਚੇ ਸੇਤੀ ਰਤਿਆ ਸਚੋ ਪੱਲੇ ਪਾਈ ਉੱਲਣੇ ਅੰਦਰ ਸਬ ਕੋ ਪੁੱਲ ਗੁਰੂ ਕਰਤਾਰ ਗੁਰਮਤਿ ਮਨ ਸਮਝਾਇਆ ਲਾਗਾ ਸਹਿ ਪਿਆਰ ਨਾਮਿਕ ਸਾਚ ਨਾ ਵੀਸਰੈ ਮੀਲੇ ਸ਼ਬਦ ਅਪਾਰ ਸ੍ਰੀ ਰਾਗ ਮਹੱਲਾ ਪਹਿਲਾ ਕ੍ਰਿਸ਼ਨ ਮਾਇਆ ਮੋਹਣੀ ਸੁਤ ਬੰਦਪ ਘਰਨਾਰ ਤਨ ਜੋਬਨ ਜਗ ਠੱਗਿਆ ਲਭ ਲੋਭ ਅਹੰਕਾਰ ਮੋਹ ਠਗੌਲੀ ਹਉ ਮੂਈ ਸਾ ਵਰਤੈ ਸੰਸਾਰ ਮੇਰੇ ਪ੍ਰੀਤਮਾ ਮੈਂ ਤੁਝ ਬਿਨ ਅਵਰ ਨਾ ਕੋਈ ਮੈਂ ਤੁਝ ਬਿਨ ਅਵਰ ਨਾ ਭਾਵੇਈ ਤੂੰ ਭਾਵੇ ਸੁਖ ਹੋਏ ਰਹਾਉ ਨਾਮ ਸਲਾਹੀ ਰੰਗ ਸਿਉ ਗੁਰ ਕੈ ਸ਼ਬਦ ਸੰਤੋਖ ਜੋ ਦੀਸੈ ਸੋ ਚਲਸੀ ਕੂੜਾ ਮੋਹ ਨਾ ਵੇਖ ਵਾਟ ਵਟਾਉ ਆਇਆ ਨਿਤ ਚੱਲਦਾ ਸਾਥ ਦੇਖ ਆਖਣ ਆਖ ਹੈ ਕੀਤੜੀ ਗੁਰ ਬਿਨ ਬੂਝ ਨਾ ਹੋਏ ਨਾਮ ਵਡਾਈ ਜੀ ਮਿਲੈ ਸਾਚ ਰੱਪੈ ਪਤ ਹੋਈ ਜੋ ਤੁਧ ਭਾਵੈ ਸੇ ਭਲੇ ਖੋਟਾ ਖਰਾ ਨਾ ਕੋਈ ਗੁਰ ਸਰ ਮਾਈ ਛੁੱਟੀ ਐ ਮਨ ਮੁਖ ਖੋਟੀ ਰਾਸ ਅਸ਼ਟ ਧਾਤ ਪਾਤ ਸ਼ਾਹ ਕੀ ਘੜੀਐ ਸ਼ਬਦ ਵਿਗਾਸ ਆਪੇ ਪਰਖੇ ਪਾਰਖੂ ਪਵੈ ਖਜ਼ਾਨੇ ਰਾਸ ਤੇਰੀ ਕੀਮਤ ਨਾ ਪਵੇ ਸਭ ਢਿੱਠੀ ਠੋਕ ਵਜਾਈ ਕਹਿਣੇ ਹਾਥ ਨਾ ਲੱਭਈ ਸੱਚ ਟਿਕੈ ਪਤ ਪਾਈ ਗੁਰਮਤਿ ਤੂੰ ਸਲਾਹਣਾ ਹੋਰ ਕੀਮਤ ਕਹਿਣ ਨਾ ਜਾਏ ਜਿਤ ਤਨ ਨਾਮ ਨਾ ਭਾਵੇਿਤ ਤਿਤ ਤਨ ਹੋ ਮੈਵਾਦ ਗੁਰ ਬਿਨ ਗਿਆਨ ਨਾ ਪਾਈਐ ਵਿਕਿਆ ਦੂਜਾ ਸਾਧ ਬਿਨ ਗੁਣ ਕਾਮਨਾ ਆਵੈ ਮਾਇਆ ਪੀਕਾ ਸਾਧ ਆਸਾ ਅੰਦਰ ਜਮਿਆ ਆਸਾ ਰਸ ਕਸ ਖਾਈ ਆਸਾ ਬੰਦ ਚਲਾਈਐ ਮੋਹ ਮੋਹ ਚੋਟਾਂ ਖਾਈ ਅਵਗਣ ਬੱਦਾ ਮਾਰੀਐ ਛੂਟੈ ਗੁਰਮਤਿ ਨਾਏ ਸਰਬੇ ਥਾਈ ਏਕ ਤੂੰ ਜਿਉ ਭਾਵੇਂ ਤਿਉ ਰਾਖ ਗੁਰਮਤਿ ਸਾਚਾ ਮਨ ਵਸੈ ਨਾਮ ਭਲੋ ਪਤ ਸਾਖ ਹਉ ਮੈ ਰੋਗ ਗਵਾਈਐ ਸ਼ਬਦ ਸੱਚੈ ਸੱਚ ਭਾਖ ਆਕਾਸੀ ਪਾਤਾਲ ਤੂੰ ਤਰੇ ਭਵਨ ਰਹਿ ਆਸਮਾਈ ਆਪੇ ਭਗਤੀ ਭਾਉ ਤੂੰ ਆਪੇ ਮਿਲਹਿ ਮਿਲਾਇ ਨਾਨਕ ਨਾਮ ਨਾ ਵਿਸਰੈ ਜਿਉ ਭਾਵੇਂ ਤਿਮੈ ਰਜਾਈ